ਸਰੂਕਲ ਕਲਿਆਣ ਟੀਵੀ ਪੰਜਾਬ ਵਿਖੇ ਤੁਸੀ ਤੇ ਬਠਿੰਡਾ ਦੇ ਵਿੱਚ ਜਿੱਥੇ ਵੱਖ-ਵੱਖ ਯੂਨੀਅਨਾਂ ਦੇ ਵੱਲੋਂ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਇੱਕ ਵਾਰ ਫਿਰ ਤੋਂ ਮੋਰਚਾ ਖੋਲ ਦਿੱਤਾ ਗਿਆ। ਦੇ ਰਿਜ਼ਲਟ ਠੇਕੇਦਾਰੀ ਸਿਸਟਮ ਨੂੰ ਬੰਦ ਕਰਨ ਤੇ ਹੋਰ ਕਈ ਮੰਗਾਂ ਨੂੰ ਲੈ ਕੇ ਇਥੇ ਸੰਘਰਸ਼ ਯੂਨੀਅਨ ਜਿਨ੍ਹਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਆ ਕੇ ਸੱਤਾ ਦੇ ਵਿੱਚ ਆਈ ਸੀ ਕਿ ਸਰਕਾਰ ਬਣਦਿਆਂ ਹੀ ਇਹਨਾਂ ਦੇ ਹੱਲ ਜਿਹੜੇ ਕਰ ਦਿੱਤੇ ਜਾਣਗੇ। ਪਰ ਉਥੇ ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਬਣਨ ਤੋਂ ਬਾਅਦ ਵੀ ਹੁਣ ਇਹਨਾਂ ਦੀਆਂ ਮੰਗਾਂਵਣ ਗੋਲਿਆ ਕੀਤਾ ਜਾ ਰਿਹਾ ਤੇ ਠੇਕਦਾਰੀ ਸਿਸਟਮ ਨੂੰ ਬੰਦ ਨਹੀਂ ਕੀਤਾ ਗਿਆ ਹੋਰ ਵੀ ਕਈ ਤਮਾਮ ਮੰਗਾ ਨੇ ਜਿਸ ਨੂੰ ਲੈ ਕੇ ਇਹਨਾਂ ਦਾ ਕਹਿਣਾ ਕਿ ਸਾਤਤਵਾਰ ਜਥੇਬੰਦੀਆਂ ਜਿਨ੍ਹਾਂ ਵੱਲੋਂ ਇਕੱਠੇ ਹੋ ਕੇ ਪੰਜਾਬ ਭਰ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ ਤਾਂ ਐਸੇ ਦੇ ਚੱਲਦਿਆਂ ਬਠਿੰਡਾ ਦੇ ਪੁੱਚੋ ਦੇ ਵਿੱਚ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਸਰਕਾਰ ਨੂੰ ਮੰਗਾਂ ਮੰਨਣ ਦੀ ਵੀ ਇੱਥੇ ਅਪੀਲ ਕੀਤੀ ਗਈ ਐਸੇ ਦਰਮਿਆਨ ਯੂਨੀਅਨ ਦੇ ਨਾਲ ਆਗੂਆਂ ਦਾ ਹੋਰ ਕੀ ਕਹਿਣਾ ਆਓ ਸੁਣਦੇ ਹਾਂ ਹਾਂਜੀ ਕੀ ਨਾ ਮੈਂ ਤੁਹਾਡਾ ਕੀ ਕਹਿਣਾ ਚਾਹੁੰਦਾ ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ ਮੇਰਾ ਨਾਮ ਜਸ਼ਵੀਰ ਸਿੰਘ ਸੂਬਾ ਕਮੇਟੀ ਮੈਂਬਰ ਪੰਜਾਬ ਕੈ ਕੈਸੀ ਆ ਰਾਂ ਜੀ ਉਹ 14 ਤੋਂ ਬਿਲੋਂਗ ਕਰਦਾ ਜੀ ਜੋ ਅੱਜ ਅਸੀਂ ਇਹ ਰੋਸ ਰੈਲੀ ਕਰ ਰਹੇ ਹਾਂਗੇ ਇਹ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੁਆਰਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੀਤੀ ਜਾ ਰਹੀਆਂ ਹਨ ਸਾਡੀਆਂ ਪੰਜਾਬ ਦੇ ਵਿੱਚ 7 ਜਥੇਬੰਦੀਆਂ ਨੇ ਪੰਜਾਬ ਸਰਕਾਰ ਦੇ ਨਮਾਇंदे ਤੇ ਮੰਤਰੀ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਮੰਨ ਲਓ ਜੋ ਬੋਟਾ ਨੇ ਸਾਨੂੰ ਪਾਉ ਉਦੋਂ ਬਾਅਦ ਸੁਣਨੂ ਅਸੀਂ ਪਹਿਲ ਦੇ ਆਧਾਰ ਤੇ ਛੋਟਾ ਕੰਮ ਕਰਾਂਗੇ ਕਿ ਠੇਕੇਦਾਰੀ ਸਿਸਟਮ ਖਤਮ ਕਰਕੇ ਸਾਨੂੰ ਸਿੱਧੀ ਤੈਗੀ ਕਰਾਂਗੇ ਲੇਕਿਨ ਸਾਨੂੰ ਝੂਠੇ ਲਾਰੇ ਦੇ ਕੇ ਇਹ ਸਰਕਾਰ ਨੇ ਕੋਈ ਕੰਮ ਨਹੀਂ ਸਾਡਾ ਕੀਤਾ ਇਹ ਪਾਲਿਸੀ ਜੋ ਪਾਲਿਸੀ ਬਣੀ ਹੈ ਕੀ ਨਵੀਂ ਇਹ ਅਫਸਰ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਸਾਨੂੰ ਵਿਚਵਾ ਕੇ ਫਿਰ ਪਾਲਿਸੀ ਤਿਆਰ ਕੀਤੀ ਜਾਊਗੀ ਲੇਕਿਨ ਸਾਨੂੰ ਬਹਾਉਣ ਦੀ ਬਜਾਏ ਠੇਕੇਦਾਰਾਂ ਨਾਲ ਮੀਟਿੰਗਾਂ ਕਰਕੇ ਇਹ ਸਾਡੇ ਪੱਲੇਦਾਰਾਂ ਨਾਲ ਉਹ ਅਪਰਾਧ ਕੀਤਾਗਾ ਤੇ ਅਸੀਂ ਇਸ ਪਾਲਿਸੀ ਨੂੰ ਸਿਰੇ ਤੋਂ ਨਕਾਰਦੇ ਆਂਗੇ ਵਾਅਦੇ ਤਾਂ ਇਹਨਾਂ ਨੇ ਬਹੁਤ ਕੀਤੇ ਸੀਗੇ ਲੇਕਿਨ ਗਰੀਬ ਮਜ਼ਦੂਰ ਆਪਰਾਧੀ ਇਹਨਾਂ ਨੇ ਨਾ ਤਾਂ ਇਹਨਾਂ ਦੀ ਸਰਕਾਰ ਨੇ ਨਾ ਹੀ ਮੁੱਖ ਮੰਤਰੀ ਨੇ ਅੱਜ ਤੱਕ ਇੱਕ ਵੀ ਗੱਲ ਨਹੀਂ ਕੀਤੀ ਗਈ ਕਿ ਮੰਗਾਂ ਨੇ ਤੁਹਾਡੀਆਂ ਪ੍ਰਮੁੱਖ ਤੌਰ ਤੇ ਕਿਸ ਤਰ੍ਹਾਂ ਦਾ ਪ੍ਰਕਾਸ਼ਨ ਕੀਤਾ ਹੈ ਮੁੱਖ ਮੰਗਾਂ ਇਹੀ ਆ ਸਾਡੀਆਂ ਕਿ ਫੂਡ ਏਜੰਸੀਆਂ ਦੇ ਵਿੱਚੋਂ ਠੇਕੇਦਾਰੀ ਖਤਮ ਕਰਕੇ ਸਿੱਧੀ ਪੱਲੇਦਾਰਾਂ ਨੂੰ ਜੋ ਠੇਕੇਦਾਰਾਂ ਨੂੰ ਰੇਟ ਦੇ ਰਹੇ ਆ ਕਿ 50 ਰੁਪਏ ਤੇ ਉਹ ਸਿੱਧੇ ਪੱਲੇਦਾਰਾਂ ਨੂੰ ਦਿੱਤੇ ਜਾਣ ਤੇ ਜੋ ਮਾਲ ਐਸਵਾਰ ਦੇ ਵਿੱਚ ਪਾਰ ਸਰਕਾਰ ਵਾਦਾ ਕਰਦੀ ਹੈ ਲੇਕਿਨ ਉਲਟਾ ਪੰਜਾਬ ਸਰਕਾਰ ਇਹ ਰੇਟ ਵਧਾਉਣ ਦੀ بجائے ਐਸਾਲ ਘਟਾ ਦਿੰਦੀ ਹੈ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਬਾਬਾਾਂ ਦੀ ਖੁੱਲ ਹੁੰਦੀ ਸੀਗੀ ਲੇਕਿਨ ਉਦੋਂ ਬਾਅਦ 110 ਤੋਂ ਲੈ ਕੇ ਉਦੋਂ ਬਾਅਦ 75 ਹੋ ਗਏ 75 ਤੋਂ 50 ਹੋ ਗਏ 50 ਤੋਂ ਹੁਣ 30 ਕਰਤੇ ਜਦੋਂ ਕਿ ਸੈਂਟਰ ਗਵਰਨਮੈਂਟ ਨੇ 25% ਦਾ ਵਾਦਾ ਕੀਤਾਗਾ ਲੇਕਿਨ ਇਹ ਨਕਮੀ ਸਰਕਾਰ ਭਗਵਾਨ ਜਮਾਨ ਸਰਕਾਰ ਜਿਹੜੀ ਕਹਿੰਦੀ ਸੀਗੀ ਇਹ ਸਥਾਨੇ ਚੋਲੇ ਚੱਲਿਆ ਕਰੂਗੀ ਲੇਕਿਨ ਇਹ ਸਥਾਨਾਂ ਚੋ ਚੱਲਣ ਦੀ ਬਜਾਏ ਇਹ ਹੁਣ ਦਿੱਲੀ ਤੋਂ ਸਰਕਾਰ ਚੱਲ ਰਹੀ ਹੈ ਜੀ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਅੱਗੇ ਤੁਹਾਡਾ ਕੀਤਾ ਜੀ ਮੰਗਾ ਨਾ ਮੰਨੀ ਜੇ ਇਹ ਮੰਗਾ ਨਾ ਮੰਨੀਆਂ ਤਾਂ ਜੋ ਸਾਡੀ ਸੰਘਰਸ਼ ਕਮੇਟੀ ਆ ਉਹ ਜੋ ਵੀ ਪ੍ਰੋਗਰਾਮ ਲਿਖੂਗੀ ਸਾਡੇ ਜਥੇਬੰਦੀ ਦਾ ਪ੍ਰਧਾਨ ਸਰਦਾਰ ਸਿੰਦਰਪਾਲ ਸਿੰਘ ਬਰਨਾਲਾ ਜੋ ਵੀ ਸਾਨੂੰ ਐਕਸ਼ਨ ਦੇਣਗੇ ਅਸੀਂ ਉਹ ਕਰਾਂਗੇ ਹੋ ਸਕਦਾਗਾ ਅਜ ਤੋਂ ਬਾਅਦ ਅਸੀਂ ਬੰਦ ਪੰਜਾਬ ਆਂਦਾ ਵੀ ਮੁਕਾਬਲ ਬਾਈਕਾਟ ਕਰ ਸਕਦੇ ਹਾਂ ਜੀ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਕੀਤਾ ਗਿਆ ਪਰਦਰਸ਼ਨ ਦਾ ਇਹ ਮੰਨ ਲਓ ਸ਼ਾਂਤਮਈ ਅੱਜ ਕੀਤਾ ਗਿਆਗਾ ਸਾਰਿਆਂ ਮੰਨ ਲਓ ਆਪਣੇ ਜਿੰਨੇ ਵੀ ਸਹਿਯੋਗੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਉਹ ਕੰਮ ਬੰਦ ਕਰਕੇ ਇਹ ਪ੍ਰਦਰਸ਼ਨ ਕੀਤਾ ਗਿਆ ਜੀ ਸ਼ਾਂਤ ਬਈ ਮੈਂ ਪੰਜਾਬ ਪ੍ਰਦੇਸ਼ ਪੱਲੇਗਰ ਮਦੂ ਯੂਨੀਅਨ ਬਠਿੰਡਾ ਡੀਪੂ ਦਾ ਪ੍ਰਧਾਨ ਆ ਜੀ ਅੱਜ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਸਾਰੇ ਜ਼ਿਲ੍ਹੇ ਵੱਲੋਂ ਆਲ ਜ਼ਿਲ੍ਹਿਆਂ ਦੇ ਵਿੱਚ ਵੀ ਰੈਲੀ ਕਰ ਰਹੇ ਆ ਜੋ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਸਰਕਾਰ ਨੇ ਕੋਈ ਵੀ ਵਾਅਦਾ ਨਹੀਂ ਸਰੇਚੜਾਇਆ ਸਾਡੇ ਤੋਂ ਸਰਕਾਰ ਨੇ ਧੋਖੇ ਨਾਲ ਵੋਟਾਂ ਪਵਾਈਆਂ ਉਦੋਂ ਕਹਿੰਦੇ ਸੀ ਕੋਰ ਲੱਗਿਆ ਹੋਇਆ ਤੁਹਾਡਾ ਕੋਰ ਤੋਂ ਵੱਧ ਕੰਮ ਕਰਤਾਂਗੇ ਆਹ ਦੇਖੋ ਅੱਜ ਸਾਡਾ ਕੋਰ ਤੋਂ ਵੱਧ ਸਰਕਾਰ ਨੇ ਕੰਮ ਕੀਤਾ ਮਜ਼ਦੂਰ ਮਾਰੂ ਨੀਤੀ ਪਾਲਸੀ ਸਾਡੇ ਲੈ ਕੇ ਮੱਥੇ ਮਾਰੀ ਜੋ ਠੇਕੇਦਾਰਾਂ ਦੇ ਬਿਲਕੁਲ ਠੇਕਰਾਂ ਦੀ ਗੱਲ ਸੁਣਦੀ ਆ ਸਰਕਾਰ ਅੱਜ ਤੱਕ ਮਜ਼ਦੂਰਾਂ ਨਹੀਂ ਇਹਨਾਂ ਨੇ ਭਲਾ ਕੀਤਾ ਅਜ 2-3 ਸਾਲ ਹੋ ਗਏ ਸਰਕਾਰ ਨੂੰ ਬੋਲੀ ਨੂੰ ਕਿਸੇ ਮਜ਼ਦੂਰ ਦੀ ਵੀ ਮਾਨ ਸਾਹਿਬ ਨੇ ਅੱਜ ਤੱਕ ਕਦੇ ਵੀ ਕੋਈ ਸਪੀਚ ਨਹੀਂ ਦਿੱਤੀ ਵੀ ਕਿਤੇ ਮਜ਼ਦੂਰ ਦਾ ਭਲਾ ਹੁੰਦਾ ਹੋਵੇ ਸਾਡੇ ਅੱਜ ਕਿਸ ਤਰ੍ਹਾਂ ਅੱਜੋ ਸਾਡਾ ਦੇਖੋ ਜੀ ਪਹਿਲਾਂ ਤਾਂ ਪਿਛਲੇ 7 ਮਹੀਨਿਆਂ ਤੋਂ ਸੰਗਰੂਰ ਧਰਨਾ ਚੱਲੀ ਜਾਂਦਾ ਧਰਨੇ ਦੇ ਵਿੱਚ ਅਸੀਂ ਜੋਰੋ-ਜ਼ੋਰ ਨਾਲ ਬੈਠੇ ਆ 7 ਮਹੀਨੇ ਹੋ ਗਏ ਕਿਸੇ ਪਾਰਟੀ ਦੇ ਨੁਮਾਇंदे ਨੇ ਜਾਂ ਕੋਈ ਸਰਕਾਰ ਦੇ ਮੰਤਰੀ ਨੇ ਅੱਜ ਤੱਕ ਸਾਡੀ ਉੱਥੇ ਕਹੇ ਨੇ ਬਾਤ ਨਹੀਂ ਪੁੱਛੀ ਸਾਡੀ ਕਮੇਟੀ ਦਾ ਫੈਸਲਾ ਹੁੰਦਾ ਜੋ ਅੱਜ ਧਰਨਾ ਸਾਡਾ ਕੁਝ ਵਰਕਰਾਂ ਦਾ ਜੇ ਸਾਡੀ ਕਮੇਟੀ ਕਹਿੰਦੀ ਹੈ ਸਾਨੂੰ ਧਰਨੇ ਨੂੰ ਹੋਰ ਸੰਘਰਸ਼ ਨੂੰ ਤੇਜ਼ ਕਰਨਾ ਪਊਗਾ ਜੋ ਸਾਡਾ ਅੱਜ ਦਾ ਧਰਨਾ ਹੈ ਜਾਂ ਰੈਲੀ ਪ੍ਰਦਰਸ਼ਨ ਕਰ ਰਹੇ ਆ ਇਹ ਤਾਂ ਅਸਲ ਹੈ ਅਸੀਂ ਕੋਈ ਵੀ ਬੰਦੇ ਬੁਲਾਇਆ ਜੇ ਸਰਕਾਰ ਨੇ ਸਾਡੀ ਗੱਲ ਨਾ ਮੰਨੀ ਤਾਂ ਸਾਨੂੰ ਸਾਰਾ ਆਲ ਵਰਗ ਜ਼ਿਲ੍ਹੇ ਨੂੰ ਇਕੱਠੇ ਹੋ ਕੇ ਸਰਕਾਰ ਦੇ ਬਾਹਰ ਚ ਬੈਠਣ ਦੇ ਮਜਬੂਰ ਹੋਣਾ ਪਊਗਾ